ਇਸ ਪਿੰਡ 'ਚ ਤਾਂ ਹੁਣ ਕੋਈ ਵੀ ਨਹੀਂ ਰਹਿੰਦਾ, ਪਿੰਡ ਤਾਂ Be-Chirag ਹੋ ਚੁੱਕਿਆ ਹੈ ਤੇ ਜਿਹੜੇ ਵੰਡ ਵਕਤ ਲੋਕ ਆ ਕੇ ਇੱਥੇ ਆਬਾਦ ਹੋਏ ਨੇ, ਉਹਨਾਂ ਨੇ ਪਿੰਡ ਹੋਰ ਆਬਾਦ ਕਰ ਲਿਆ ਇੱਕ, ਨਾਮ ਵੀ ਉਹੀ ਦਿੱਤਾ ਹੈ, Asafwala. ਪਹਿਲੇ ਇੱਥੇ ਨਹੀਂ ਸੀਗਾ, ਹੋਰ ਕਿਧਰੇ ਹੈਗਾ ਸੀ, ਉਹ ਕਿੱਥੇ ਸੀ?
ਉਹ ਤੋਂ ਉਹ ਪਾਰਲੇ ਪਾਸੇ ਕਹਿੰਦੇ ਆ।
ਅੱਛਾ, ਨਦੀ ਦੇ ਕੋਲ,
ਹਾਂ।
ਬੰਨ ਤੋਂ ਪਾਰ ਹੈ ਉਹ, ਉੱਥੇ ਲੋਕ ਰਹਿੰਦੇ ਹੁਣ।
ਹਾਂ, ਉਹਨਾਂ ਹੁਣ ਤਾਂ ਪੱਟਿਆ ਜੋ ਗਿਆ ਉਹ।
ਤੇ ਹਕੀਕਤ ਇਹ ਵੀ ਸੁਣਿਆ ਵੀ Asafwala ਇਹ ਪਿੰਡ ਹੀ ਨਹੀਂ ਸੀਗਾ, ਪਿੰਡ ਤਾਂ ਹੋਰ ਸੀਗਾ। Asafwala ਪਿੰਡ ਹੈ ਔਰ ਪਾਕਿਸਤਾਨ ਦੇ ਨੇੜੇ ਹੈ, ਇੱਕ ਅੱਧਾ ਪਿੰਡ ਹੀ ਅੱਗੇ ਹੈ ਨਾ,
ਹਾਂ, ਦੋ ਪਿੰਡ, ਇੱਕੋ ਹੀ ਪਿੰਡ ਪੱਕਾ ਹੀ ਅੱਗੇ ਆ।
ਅੱਗੇ ਪੱਕਾ ਹੀ ਪਿੰਡ ਹੈ। ਤੇ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਜੀਤ ਸਿੰਘ।
ਜੀਤ ਸਿੰਘ ਜੀ।
ਹਾਂਜੀ
ਇਹ ਪਿੰਡ Asafwala ਹੈ, ਇਹ ਜਦੋਂ ਤੁਸੀਂ ਆਏ ਹੋ ਤੇ ਪਿੱਛੇ ਪਿੰਡ ਕਿਹੜਾ ਸੀਗਾ ਤੁਹਾਡਾ ਪਾਕਿਸਤਾਨ ਦੇ ਵਿੱਚ ਰਹਿ ਗਿਆ?
ਹਾਂਜੀ। ਪਾਕਿਸਤਾਨ ਸਾਡੇ ਵੱਡੇ ਰਹਿੰਦੇ ਆ, ਦੋ ਦੋਨਾਂ ਵਾ- ਦੋਨਾਂ ਵਾਲੀ ਵਜਦਾ ਪਿੰਡ ਉੱਥੇ ਦੋਨੇ।
ਸਾੜੂਕਾ ਜਿਹੜਾ ਵਟੂਆਂ ਦਾ ਪਿੰਡ ਸੀਗਾ, ਉਹ ਵਾਲੇ ਪਿੰਡ 'ਚ ਰਹਿੰਦੇ ਸੀਗੇ,
ਹਾਂ, ਸਾੜੂ ਕਾ ਦੋਨ ਉੱਥੇ। ਹਾਂਜੀ, ਬਟੂਆਂ ਦਾ। ਹਾਂ, ਉਹਦੇ ਪਿੱਛੇ ਨੇ ਸਾਡੇ ਵੱਡੇ ਰਹਿੰਦੇ ਆ।
ਵਡਕੇ ਜਿਹੜੇ ਹੈਗੇ ਉਹ ਰਹਿੰਦੇ ਹੁੰਦੇ ਸੀਗੇ। ਜਦੋਂ ਤੁਸੀਂ ਇਸ ਪਿੰਡ 'ਚ ਮਤਲਬ ਬਚਪਨ ਤੁਹਾਡਾ ਬੀਤਿਆ ਔਰ ਬਚਪਨ ਦੇ ਵਿੱਚ ਦੇਖਿਆ ਹੋਣਾ ਘਰ ਕਿਹੋ ਜਿਹੇ ਹੈਗੇ ਸੀ?
ਹਾਂਜੀ। ਘਰ ਸਾਡੇ ਛੱਪਰ ਹੈਗੇ ਸੀ ਸਾਰੇ। ਹਾਂ, ਛੱਪਰ ਹੈਗੇ।
ਛੱਪਰ ਹੈਗੇ ਸੀ, ਕੋਈ ਪੱਕਾ ਮਕਾਨ?
ਨਾ, ਕੋਈ ਨਹੀਂ ਹੈਗਾ, ਕੱਚੇ ਮਕਾਨ।
ਸਾਰੇ ਕੱਚੇ ਮਕਾਨ ਹੈਗੇ ਸੀ। ਤੇ ਕਿਵੇਂ ਉਹਦੇ 'ਚ ਕਿਵੇਂ ਗੁਜ਼ਾਰਾ ਕਰਦੇ ਹੁੰਦੇ ਸੀਗੇ?
ਉਹ ਕਰਦੇ ਆ ਦਾ ਸਾਰਾ ਇੱਕ ਹੀ ਚ ਸਾਰਾ ਪਰਿਵਾਰ ਗੁਜ਼ਾਰਾ ਕਰ। ਤਿੰਨ ਚਾਰ ਚਾਰ ਛੱਪਰ ਹੁੰਦੇ ਆ, ਲੰਮੇ ਦੋ ਹੁੰਦੇ, ਵਿੱਚ ਮਾਲ ਬੰਨਣਾ, ਵਿੱਚ ਛੱਪਰ ਹੁੰਦੇ ਆ।
ਅੱਛਾ, ਹਾਂ, ਅੱਛਾ। ਤੇ ਇਹ ਸੁਣਿਆ ਕਿ Asafwala ਦੀ ਜਿਹੜੀ ਵਾੜਬੰਦੀ ਹੈ ਜਾਂ ਇਹ ਕਹਿ ਸਕਦੇ ਆਪਾਂ ਵੀ ਲੰਬਾ ਚੌੜਾ ਬਹੁਤ ਹੈਗਾ ਸੀ,
ਹਾਂ, ਬਹੁਤ ਲੰਬਾ ਚੌੜਾ, ਉਹ ਗੁਲਾਬ ਵਾਲੇ ਜੁਗੇ ਦੇ ਕਨਾਰ ਵਾਲਾ ਤਾਂ ਲੰਮਾ ਚੌੜਾ ਹੈ।
ਗੁਲਾਬ ਵਾਲੇ ਜੁੱਗੇ ਤੱਕ ਤੇ ਇਧਰੋਂ ਦੂਸਰੀ ਸਾਈਡ ਤੇ ਗੁਰਮੀ ਤੱਕ।
ਹਾਂ, ਇਹ ਜੋ ਗੁੜਮੀ ਚਿੱਕਣ
ਹੋਰ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਆਸੇ-ਪਾਸੇ?
ਸਾਰੇ ਸਾਰੇ ਤੇ ਲੱਗਦੇ, ਗੁੜਮੀ ਲੱਗਦੀ ਏ, ਕਬੂਲ ਸ਼ਾਹ ਲੱਗਦਾ ਹੈ,
ਹਾਂਜੀ,
ਬੇਰੀ ਵਾਲਾ, ਪੱਕਾ ਚਿਸ਼ਤੀ।
ਬੇਰੀ ਵਾਲਾ ਲੱਗਦਾ ਹੈ, ਪੱਕਾ ਚਿਸ਼ਤੀ ਲੱਗਦਾ ਸਾ।
ਅੱਛਾ। ਇੱਕ Asafwala ਇਹ ਵਾਲਾ ਪਿੰਡ ਹੈ, ਇੱਕ Asafwala ਉਧਰ ਪਿੰਡ ਹੈਗਾ, ਇੱਕ ਹੋਰ ਵੀ
ਹਾਂਜੀ,
ਇੱਕੋ ਹੀ ਪਿੰਡ ਹੈ ਜੀ, ਇੱਕੋ ਪਿੰਡ ਹੈ ਜੀ।
ਪਿੰਡ ਹੈ,
ਇੱਕੋ ਪਿੰਡ ਹੈ ਉਹ।
ਇੱਕੋ ਹੀ ਪਿੰਡ ਹੈ।
ਹਾਂ, ਇੱਕੋ ਪਿੰਡ।
ਤੇ ਹਕੀਕਤ ਇਹ ਵੀ ਸੁਣਿਆ ਵੀ Asafwala ਇਹ ਪਿੰਡ ਹੀ ਨਹੀਂ ਸੀਗਾ, ਪਿੰਡ ਤਾਂ ਹੋਰ ਸੀਗਾ Asafwala, ਉੱਥੋਂ ਛੱਡ ਕੇ ਇੱਥੇ ਆ ਕੇ
ਨਹੀਂ ਨਹੀਂ,
ਸਾਡੇ ਵਾਸਤੇ ਤੇ ਇਹੋ ਹੀ ਹੈਗਾ
ਆਬਾਦ ਹੋਏ।
ਸਾਡਾ ਸਾਡਾ
ਜੀ।
ਸਾਡੇ ਵਾਸਤੇ ਜੱਦੀ ਪਿੰਡ
ਅਸੀਂ
Asafwala ਦੇ ਹੀ ਹੈ, ਸ਼ੁਰੂ
ਆਹੀ ਹੈ ਜੀ,
ਐਵੇਂ ਕਹੇ ਵੀ
ਤੋਂ ਅਸੀਂ ਜਿਹਦਾ ਦਿੱਤਾ
ਸਾਡੇ
ਹੋਰ ਹੈਗਾ ਹੈਗਾ।
ਬੜਾ
ਵਾਸਤੇ ਪਿੰਡ ਜੱਦੀ ਆਹੀ
ਅੱਛਾ,
ਇਹ ਹੀ ਹੈ।
ਹੈ।
ਮਤਲਬ ਤੁਹਾਡੀ ਪੈਦਾਇਸ਼ ਜਿਹੜੀ ਉਹ ਇੱਥੋਂ ਦੀ ਹੈ ਤੇ ਤੁਸੀਂ ਵੇਖਿਆ ਹੀ ਇਹੀ ਪਿੰਡ ਹੈ।
ਹਾਂ ਹਾਂ, ਇਹ ਹੈ।
ਜਦੋਂ ਤੁਸੀਂ ਇੱਥੇ ਵੇਖਿਆ ਪਿੰਡ, ਉਦੋਂ ਕਿਹੋ ਜਿਹਾ ਹੁੰਦਾ ਸੀਗਾ ਇੱਥੇ?
ਹਾਂਜੀ,
ਕੋਈ ਜੰਗਲ ਬੀਆਬਾਨ ਹੁੰਦਾ ਸੀ ਜਾਂ ਘਰ-ਬਾਰ ਹੈਗੇ ਸੀ?
ਜੰਗਲ ਹੈਗਾ ਸਾਰਾ, ਇਹ ਸਾਡੇ ਬੰਜਾ ਪੱਟਾ ਹੈ।
ਅੱਛਾ, ਤੇ ਹੁਣ ਤੁਹਾਡੇ ਕੋਲ ਹੀ ਪਿੰਡ ਹੈ?
ਹਾਂ, ਸਾ ਪਿੰਡ ਤਾਂ ਸਾਡੇ ਕੋਲ ਨਾ ਤੁਹਾਨੂੰ ਕੀ ਹੋਣਾ।
ਅਲਾਟੀ ਹੈਗਾ ਸੀ ਆਪਣੇ ਕਲਿਆਣਾ, ਉਹਦੀ ਜ਼ਮੀਨ ਸੀ ਬਹੁਤ ਜ਼ਿਆਦਾ। ਉਹ ਫਿਰ ਸਰਪਲਸ ਨਿਕਲ ਗਈ, ਕਿਸੇ ਗਰੀਬਾਂ ਨੂੰ ਮਿਲ ਗਈ
ਅੱਛਾ,
ਉਹਨੇ ਕਿੱਲਾ ਦੋ ਦੋ ਸਾਡੀ ਆਵਾ ਅੱਗੇ।
ਤੇ ਕਈ ਲਾਲ ਲਾਲੇ ਤੇਜ਼ ਸੀ ਕਈ, ਉਹ ਆਦੇ ਨਾਲ ਫਿੱਟ ਕਰਾ ਗਏ ਨੇ।
ਫਿੱਟ ਕਰ ਗਿਆ।
ਜ਼ਮੀਨ ਤਾਂ ਹੈਗੀ ਸੀ ਇਹਨਾਂ ਗਰੀਬਾਂ ਦੀ।
ਹਾਂ, ਅੱਛਾ। ਤੇ ਇਹ ਹੁਣ ਇਧਰੋਂ ਪਾਕਿਸਤਾਨ ਨੇੜੇ ਹੈ, ਹਨਾ?
ਹਾਂ, ਨੇੜੇ ਹੀ ਹੈ।
ਇਹਨਾਂ ਦੇ ਵਿੱਚ ਤਣਾਅ ਵੀ ਪੈਂਦਾ ਰਹਿੰਦਾ ਹੋਣਾ, ਕਦੇ ਜੰਗ ਹੋ ਗਈ, ਕਦੇ ਕਾਰਗਿਲ ਹੋ ਗਈ,
ਆ ਜੰਗ ਤੇ ਲੱਗੀ ਦੋ ਅੱਗੇ ਲੱਗ ਗਈਆਂ, ਇੱਕ ਪੈਂਹਠ ਦੀ ਲੱਗੀ ਏ, ਇੱਕ ਇਕਹੱਤਰ ਦੀ ਲੱਗੀ ਏ।
ਫਿਰ ਉਸ ਵਕਤ ਤੁਸੀਂ ਕੀ ਕਰਦੇ ਹੋ?
ਉੱਠ ਜਾਂਦੇ ਹਾਂ
ਅਸੀਂ ਅੱਜ ਭੱਜ ਗਏ, ਮਲੋਟ ਅੱਪੜ ਗਿਆ ਮੁਕਤਸਰ ਤੱਕ
ਅਸੀਂ, ਉੱਠ ਜਾਂਦੇ ਜੀ, ਆਪੋ ਰਿਸ਼ਤੇਦਾਰਾਂ ਦੇ ਅੱਪੜ ਜਾਂਦੇ ਹਾਂ।
ਅੱਪੜ ਜਾਈਦਾ।
ਆਪ ਇਹ ਕਾਰੋਬਾਰ ਐਵੇਂ ਛੱਡ ਕੇ
ਹਾਂਜੀ ਹਾਂਜੀ।
ਛੱਡ ਤੇ ਹੋਰ ਪਸ਼ੂ ਡੰਗਰ ਸਾਰਾ ਕੁਝ ਛੱਡ।
ਬੜੀ ਦਿੱਕ ਬੜੀ ਦਿੱਕਤ ਆਉਂਦੀ ਜੀ, ਕਿਸ ਲਈ ਸਾਨੂੰ ਕੋਈ ਪੰਗਾ ਪੈਂਦਾ, ਸਾਨੂੰ ਉੱਠਣਾ ਹੀ ਪੈਂਦਾ। ਆ ਚਾਰ
ਉੱਠਣਾ ਹੀ ਪੈਂਦਾ,
ਹਾਂਜੀ,
ਪੰਜ ਪਿੰਡ ਸਾਨੂੰ ਉੱਠਣਾ ਹੀ ਪੈਂਦਾ। ਪੱਕਾ ਹੋ ਗਿਆ, ਬੇਰੀ ਵਾਲਾ ਹੋ ਗਿਆ, ਗੜੂਮੀ ਹੋ ਗਿਆ, ਇਹ ਸਾਨੂੰ ਦਿੱਕਤ ਆਉਂਦੀ ਆਉਂਦੀ, ਕੋਈ ਦਿੱਕਤ ਆਉਂਦੀ, ਅਸੀਂ ਉੱਠ ਕੇ ਪਾਸੇ ਜਾਂਦੇ ਹੀ।
ਸਾਨੂੰ ਐਲਾਨ ਪਹਿਲਾਂ ਕਰ ਦਿੰਦੇ ਨੇ ਵੀ ਤੁਸੀਂ ਪਹਿਲਾਂ ਉੱਠੀ ਜਾਓ, ਵੀ ਸਾਡਾ ਮੰਨ ਲਓ ਵੀ
ਹਾਂ,
ਪਿੰਡ ਉਸ ਵੇਲੇ ਫਿਰ ਖਾਲੀ ਹੋ ਜਾਂਦਾ ਹੈ।
ਖਾਲੀ ਹੋ ਜਾ, ਸਾਰਾ ਹੀ ਖਾਲੀ।
ਖਾਲੀ ਹੋ।
ਮਤਲਬ ਉਹੀ ਹਾਲਾਤ ਹੋ ਜਾਂਦੇ ਜਿਹੜੇ ਸ਼ੁਰੂਆਤ ਤੋਂ ਹੈਗੇ ਸੀ ਵੀ ਬੀਆਬਾਨ ਜਿਹਾ ਸੁਨਸਾਨ ਜਿਹਾ ਇਲਾਕਾ ਬਣਦਾ।
ਹਾਂਜੀ, ਬਾ ਉਸ ਤਰ੍ਹਾਂ ਹੋ ਜਾਂਦਾ।
ਹਾਂ,
ਇੱਕ ਇਹ ਨੈਸ਼ਨਲ ਹਾਈਵੇ ਹੈ, ਆ ਜਿਹੜੀ ਰੋਡ ਜਾ ਰਹੀ ਹੈ ਸਾਦਕੀ ਬਾਰਡਰ, ਇਹ ਨੈਸ਼ਨਲ ਹਾਈਵੇ ਹੈ।
ਹਾਂਜੀ ਹਾਂਜੀ।
ਇਹ ਕਿੱਥੋਂ ਸ਼ੁਰੂ ਹੁੰਦੀ ਤੇ ਕਿੱਥੇ ਤੱਕ ਜਾਂਦੀ ਹੈ? ਇਧਰੋਂ ਫਾਜ਼ਿਲਕਾ ਤੋਂ ਇੱਧਰ ਕਿੱਧਰ ਜਾਂਦੀ ਹੈ?
ਮੈਂ ਦੱਸਣਾ ਤੁਹਾਨੂੰ, ਇਹ ਨਾ ਸ਼ੁਰੂ ਹੁੰਦੀ ਹੈ ਆਪਣੇ ਟਰੱਕ ਯੂਨੀਅਨ ਤੋਂ,
ਅੱਜ
ਟਰੱਕ ਯੂਨੀਅਨ ਤੋਂ ਸ਼ੁਰੂ ਹੁੰਦੀ ਹੈ,
ਟਰੱਕ ਯੂਨੀਅਨ ਤੋਂ ਹੋ ਕੇ ਸੁਲੇਮ ਆਪਣੇ ਕਿਹੜਾ ਹੈਡ ਹੈਗਾ ਪਾਕਿਸਤਾਨ ਦਾ, ਉੱਥੇ ਜਾ, ਹਾਂ, ਉੱਥੇ ਉੱਥੇ ਖਤਮ ਹੋ ਗਈ।
ਸੁਲੇਮਾਨ ਦਾ ਹੈ ਇੱਥੇ ਪਾਕਿਸਤਾਨ, ਉੱਥੇ ਤੱਕ ਅਗਾਂਹ ਜਾਂਦੀ, ਅਗਾਂਹ ਜਾਂਦੀ ਹੋਵੇਗੀ।
ਨਹੀਂ, ਇੱਥੇ ਆਪਣੀ ਆਪਣੀ ਇਹਨਾਂ
ਸੁਲੇਮਾਨ ਕੀ ਹੈਡ ਆਪਣੀ ਹੱਦ ਇੰਨੀ ਤੱਕ ਹੈ,
ਆਏ ਨਹੀਂ ਤੱਕ
ਕੋ ਤੋਂ ਲੈ ਕੇ union truck union ਤੋਂ ਲੈ ਕੇ ਹੈਵੇ ਇੰਨਾ ਪਾਉਂਦੀ ਹੈ।
truck union ਤੋਂ ਸ਼ੁਰੂ ਹੋਈ।
ਇਹ ਤੋਂ ਦਿੱਲੀ ਤੱਕ ਪਹੁੰਚ ਜਾਂਦੀ ਹੈ।
ਹਾਂ,
ਉਹ ਤਾਂ ਦਿੱਲੀ ਤੱਕ ਜਾਂਦੀ, ਪਰ ਸਾਨੂੰ ਇੱਥੇ ਤੱਕ ਆ।
ਹਾਂ,
ਤੇ ਪਿੰਡ ਦੇ ਵਿੱਚ ਸਕੂਲ ਹੈਗਾ ਬੱਚਿਆਂ ਦੇ ਪੜਨ ਵਾਸਤੇ, ਤੇ ਕਿੰਨਵੀਂ ਤੱਕ ਹੈਗਾ ਸਕੂਲ?
ਪੰਜਵੀਂ ਤੱਕ ਹੈ ਜੀ, ਪੰਜਵੀਂ ਤੱਕ।
ਇੱਥੇ ਤਾਂ ਪੰਜਵੀਂ ਤੱਕ ਹੈ ਤੇ ਉੱਥੇ ਪਤਾ ਨਹੀਂ
ਅੱਗੇ
ਦਸਵੀਂ ਤੱਕ,
ਦਸਵੀਂ ਤੱਕ।
ਦਸਵੀਂ ਤੱਕ ਹੈ,
ਦਸਵੀਂ ਤੱਕ
ਦਸਵੀਂ ਤੱਕ।
ਫਿਰ ਅੱਗੇ ਬਾਰ੍ਹਵੀਂ ਵੀ ਆ ਗਿਆ ਜੀ, ਉਹ ਕਬੂ ਆਪਣੇ ਕਰਨੀ ਖੇੜੇ।
ਕਰਨੀ ਖੇੜੇ
ਅੱਛਾ, ਕਰਨੀ ਖੇੜੇ ਜਾਂਦੇ ਬੱਚੇ ਪੜਨ ਵਾਸਤੇ ਬਾਰ੍ਹਵੀਂ ਤੱਕ,
ਹਾਂ, ਉੱਥੇ
ਬਾਰ੍ਹਵੀਂ ਬਾਅਦ।
ਤੇ ਅਗਰ ਕਾਲਜ ਪੜਨਾ ਹੋਵੇ ਤਾਂ ਫਿਰ ਫਾਜ਼ਿਲਕਾ ਜਾਣਾ ਪੈਂਦਾ।
ਹਾਂ ਫਾਜ਼ਿਲਕਾ ਜਾਣਾ ਪੈਂਦਾ।
ਹੋਰ ਕੀ ਪਿੰਡ ਦੇ ਵਿੱਚ ਮੁਸੀਬਤ ਹੈਗੀ ਆ, ਮੁਸ਼ਕਲ ਹੈਗੀ ਆ ਵੀ ਆ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਇਹ ਹੈ ਵੀ ਇੱਕ ਤਾਂ ਛੱਪੜ ਨਹੀਂ ਹੈਗਾ ਪਿੰਡ ਦਾ, ਛੱਪੜ ਨਹੀਂ ਹੈਗਾ, ਪਾਣੀ ਦੀ ਨਿਕਾਸੀ ਦਾ ਬਹੁਤ ਚੱਕਰ ਹੈ।
ਪਿੰਡ ਦਾ ਛੱਪੜ ਹੈ ਨਹੀਂ।
ਜੇ ਮੰਨ ਲਓ ਕੋਈ ਪਾ ਸੇਮ ਨਾਲ ਚ ਪਾਣੀ ਪਾਣੇ ਅਸੀਂ, ਮੰਨ ਲਓ ਜੋ ਹੜ੍ਹ ਹੁੜ ਆ ਜਾਣ
ਹਾਂ,
ਜ਼ਿਮੀਂਦਾਰ ਲੱਗਣ ਨਹੀਂ ਦਿੰਦੇ ਜਿਹਨਾਂ ਦੀ ਪੈਲੀ ਆ ਗਈ।
ਲੰਘਣ, ਹਾਂ ਵੀ ਇਹ ਨਾ ਕੋਈ ਪ੍ਰਬੰਧ ਇਹਦਾ ਹੜ੍ਹ ਦਾ ਕੀਤਾ ਜਾਵੇ ਇਹਦਾ ਛੱਪੜ ਦਾ,
ਛੱਪੜ ਦਾ।
ਹੂੰ,
ਕਿਉਂਕਿ ਸਾਡਾ ਪਾਣੀ ਨਿਕਲਦੇ, ਪਾਣੀ ਤਾਂ ਬਹੁਤ ਔਖੇ ਹੈ।
ਪਾਣੀ ਤੋਂ ਔਖੇ ਹੈਗੇ ਹੋ।
ਹਾਂ, ਪਾਣੀ ਤਾਂ ਪੀਣ ਵਾਸਤੇ ਪਾਣੀ ਤਾਂ
ਪੀਣ ਵਾਸਤੇ ਵੈਸੇ ਹੈਗਾ ਪਾਣੀ?
ਪਾਣੀ ਸਾਡੇ
ਹੈਗਾ।
ਉਹ ਸਾਫ਼ ਪਾਣੀ ਹੈ,
ਹਾਂ, ਫਿਰ ਉਹ ਦਿੱਕਤ ਹੈ ਵੀ ਪਾਣੀ ਜ਼ਿਆਦਾ ਹੋ ਜਾਂਦਾ, ਵਾਟਰ ਬਕਸ
ਸਾਡਾ ਕੀ ਆ ਬਣਾ ਖੜਾ ਵਾਟ ਬਣਾ ਖੜਾ
ਵਾਟਰ ਬਾਕਸ ਬਣਿਆ ਹੋਇਆ।
ਹਾਂਜੀ,
ਅੱਛਾ,
ਉਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਦਿੱਕਤ ਨਹੀਂ, ਰਲ ਮਿਲ ਕੇ ਰਹਿੰਦੇ ਪਏ ਨੇ, ਏਕਾ ਬਹੁਤ ਹੈ, ਪਾਲਟੀ ਬਾਜੀ ਇੱਥੇ ਹੈਗੀ ਨਹੀਂ, ਇੱਕੋ ਹੀ ਆਦੇ ਰਿਸ਼ਤੇਦਾਰਾਂ ਤਰ੍ਹਾਂ ਸਾਰੇ ਰਹੀ ਜਾਂਦੇ ਕੋਈ।
ਜੋ ਹਾਰ ਹੋਵੇ ਉਹ ਖਰਾਬ ਹੋਈ ਪੜੀ ਉਹ।
ਆਪੋ ਹੀ ਸਾਰੇ ਵੀ
ਹਾਂ ਰੇ ਭਰਾ ਬਣ
ਹਾਂ
ਆਪਦੇ ਭਰਾ
ਸਾਰੇ।
ਹਾਂ ਵੀ ਕੋਈ ਐਡੀ ਗੱਲ ਨਹੀਂ ਹੈਗੀ ਸਾਡੇ
ਬਣ ਕੇ ਰਹਿੰਦੇ ਪਏ ਆ,
ਅਸੀਂ ਹੋਰ ਕੋਈ ਨਹੀਂ, ਸਾਡਾ ਆਦਾ ਹੀ ਸਰਪੰਚ ਇੱਥੋਂ ਦਾ ਅਸੀਂ ਆਦਾ ਹੀ ਬਣਦਾ ਸਾਡਾ
ਕੋਈ
ਆਪ ਦਾ ਹੀ ਬਣਾ ਲੈਂਦੇ ਆ,
ਸਤਨਾਮ ਆਦਾ ਹੀ ਬਣਦਾ ਸਾਡਾ।
ਹਾਂ
ਪਾਕਿਸਤਾਨ ਦੇ ਹਿੰਦੁਸਤਾਨ ਬਣੇ ਹੋਈ ਲਗਾ ਹੁੰਦਾ।
ਉਹੀ ਲੱਗਿਆ ਹੁੰਦਾ।
ਵੀ ਆਦੇ
ਚਾਲੀ ਸਾਲ ਹੋ ਗਏ ਜੀ ਚੱਲੀ ਜਾਂਦੇ, ਇੱਕੋ ਸਰਪੰਚ ਚੱਲੀ ਜਾਂਦੇ।
ਅੱਛਾ,
ਅੱਗੇ ਸਾਡਾ ਦਾਦਾ ਰਹੀ ਹੈ, ਮੁੜ ਉਹਦਾ ਪੋਤਰਾ ਰਹੀ ਹੈ, ਮੁੜ ਹੋਣਾਗਾ ਉਹਦਾ ਭਰਾ ਹੁਣ ਛੋੜੋ ਹੈਗਾ।
ਹਾਂ,
ਪੀੜ੍ਹੀ ਤੋਂ ਪੀੜ੍ਹੀ ਚੱਲਦੀ ਆਉਂਦੀ ਹੈ।
ਪੀੜ੍ਹੀ ਦਰ ਪੀੜ੍ਹੀ ਉਹੀ ਹੈ।
ਹਾਂ,
ਤੇ ਨੰਬਰਦਾਰੀ ਵੀ ਪਿੰਡ ਦੇ ਵਿੱਚ ਹੀ ਹੈਗੀ ਹੈ।
ਨਹੀਂ, ਲੰਬਰਦਾਰੀ ਆ, ਮਰ ਗਿਆ ਲੰਬਰਦਾਰ ਪਹਿਲਾਂ ਤਾਂ ਉਹ ਮਰ ਗਿਆ।
ਨਹੀਂ, ਮਰ ਗਿਆ ਨੰਬਰ ਦਾ। ਹੁਣ ਫਾਈਲਾਂ ਭਰੀਆਂ ਹੀ ਨੇ, ਪਤਾ ਨਹੀਂ ਵੇਖੋ।
ਅੱਛਾ, ਹੁਣ ਅੱਗੇ ਫੈਸਲਾ ਹੋਏਗਾ ਤਾਂ ਪਤਾ ਲੱਗੂਗਾ।
ਹਾਂ ਹਾਂ, ਪਤਾ ਲੱਗਿਆ।
ਹਾਂ, ਨਾਮ ਕੀ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਇਹ ਪਿੰਡ Asafwala ਪਹਿਲੇ ਇੱਥੇ ਨਹੀਂ ਸੀਗਾ, ਹੋਰ ਕਿਧਰੇ ਹੈਗਾ ਸੀ, ਉਹ ਕਿੱਥੇ ਸੀ?
ਆਸ ਵਾਲਾ। ਉਹ ਤੋਂ ਉਹ ਪਾਰ ਦੇ ਪਾਸੇ ਕਹਿੰਦੇ ਆ।
ਅੱਛਾ, ਨਦੀ ਦੇ ਕੋਲ।
ਹਾਂ, ਫਿਰ ਇੱਥੇ ਉੱਥੋਂ ਸਾਰਿਆਂ ਨੇ ਕਰ ਲਈ।
ਉੱਥੋਂ ਕਿਉਂ ਛੱਡ ਕੇ ਆ ਗਏ, ਕੋਈ ਪਤਾ ਹੈਗਾ?
ਇਹਨਾਂ ਨਹੀਂ ਪਤਾ ਵੀ ਉਹ ਕੀ ਪਤਾ ਲੱਗਦਾ ਵੀ ਪਾਣੀ ਪੂਣੀ ਕਰਕੇ ਨਦੀ ਵੀ ਪਾਣੀ ਪੂਣੀ ਆਉਂਦੇ ਹੋਣੇ ਨੇ,
ਅੱਛਾ, ਹਾਂ, ਨਦੀ ਹੈਗੀ ਸੀ, ਪਾਣੀ ਕਰਕੇ। ਹਾਂ,
ਚੜ੍ਹ ਸਕਦੀ ਹੋਵੇ ਜਾਂ ਸ਼ਾਇਦ
ਚੜ੍ਹ ਸਕਦੀ ਏ ਤੇ ਕੋਈ ਤਾਂ ਹਿਸਾਬ ਲੱਗੇ ਹੀ ਏ, ਫਿਰ ਇੱਥੇ ਆ ਗਈ ਉੱਚੀ ਥਾਂ।
ਅੱਛਾ, ਉੱਥੋਂ ਜਦੋਂ ਤੁਸੀਂ ਇੱਥੇ ਆਏ ਜੀ, ਇੱਥੇ ਕੀ ਹੈਗਾ ਸੀ?
ਹਾਂਜੀ, ਇੱਥੇ ਕੁਛ ਨਹੀਂ, ਝੱਲ ਬੂਟੇ ਆਏ ਮਾੜੇ ਮੋਟੇ, ਕੋਈ ਹੋਰ ਕੋਈ ਇੱਕ ਦੋ ਘਰ ਰਹਿੰਦੇ ਹੋਣੇ ਨੇ।
ਹਾਂਜੀ, ਉਹ ਝੁੱਗੀ ਝੌਂਪੜੀ 'ਚ ਰਹਿੰਦੇ ਹੋਣੇ।
ਝੋਪੜੀ ਜੱਗੇ ਤੇ ਸਾਰਿਆਂ ਦੀ ਹੁੰਦੀ ਹੈ ਪਹਿਲਾਂ, ਸਾਰਿਆਂ ਦੇ ਛੱਪਰ ਕਰਨੇ ਸਾਰਾ ਕੁਛ ਹੈ, ਝੋਪੜੀ 'ਚ ਰਹਿੰਦੇ ਆ ਪਹਿਲਾਂ ਪਹਿਲਾਂ।
ਅੱਛਾ ਅੱਛਾ, ਤੇ ਪਿੱਛੇ ਤੁਹਾਡਾ, ਕਿਉਂਕਿ ਪੈਦਾਇਸ਼ ਤੁਹਾਡੀ ਪਾਕਿਸਤਾਨ ਦੇ ਵੇਲੇ ਦੀ ਹੈ, ਉਹ ਪਿੰਡ ਕਿਹੜਾ ਸੀਗਾ?
ਹਾਂਜੀ ਹਾਂਜੀ ਹਾਂਜੀ। ਉਹ ਮੇਰਾ ਖਿਆਲ ਹੈ ਸੁਣਿਆ ਹੈ ਵੀ ਠੱਕਰ ਕਾ ਪਿੰਡ ਹੈ ਕੋਈ, ਉਹ ਤਾਂ ਪਾਕਿਸਤਾਨ ਦੇ ਹੈਗਾ ਹੈ ਪਿਛਾਂਹ।
ਉਹ ਕਿੱਥੇ ਜੀ ਕਰਕੇ ਹੈਗਾ? ਅ, ਸੁਲੇਮਾਨ ਕੀ ਹੈੱਡ ਦੇ ਨੇੜੇ ਤੇੜੇ ਹੀ ਹੈ?
ਹਾਂ, ਉਹ ਤੋਂ ਜਦੋਂ ਸੰਤਾਲੀ ਦਾ ਰੌਲਾ ਪਿਆ, ਹਫੜਾ ਤਫੜੀ ਮੱਚ ਗਈ
ਹਾਂਜੀ, ਹਾਂ
ਇਕਹੱਤਰ ਦੋ।
ਤੇ ਬਾਅਦ 'ਚ ਫਿਰ ਵੰਡ ਹੋਈ ਤੇ ਜਿਵੇਂ ਜਿਵੇਂ ਥਾਂ ਮਿਲਦੀ ਗਈ ਉਵੇਂ ਲੋਕ ਬਹਿੰਦੇ ਗਏ।
ਹਾਂ, ਅੱਛਾ,
ਕੋਈ ਜ਼ਮੀਨ ਦਾ ਕੋਈ ਨਹੀਂ ਪਿੱਛੋਂ ਲੈ ਕੇ ਆਇਆ ਸੀ।
ਹਾਂ,
ਇੰਜ ਕਹੋ ਨਾ ਤੁਸੀਂ, ਮਤਲਬ ਸਰਕਾਰੀ ਲਾਲ ਲਕੀਰ ਤੇ ਮਤਲਬ ਹੈ।
ਹਾਂ, ਇਹ ਲਾਲ ਲਕੀਰ 'ਚ ਘਣੇ ਪਿੰਡ ਹੈਗੇ ਨੇ।
ਕਨੇ ਪਿੰਡ ਲਾਲ ਲਕੀਰ 'ਚ ਹੈਗਾ।
ਹਾਂਜੀ,
ਅੱਛਾ, ਪਿਛਲਾ ਪਿੰਡ ਯਾਦ ਤਾਂ ਨਹੀਂ ਹੋਣਾ ਤੁਹਾਨੂੰ ਕਿ ਯਾਦ ਹੈਗਾ?
ਇਹਨਾਂ ਯਾਦ ਦੱਸਦੇ ਨੇ ਵੀ ਠੱਕਰ ਕਾ ਪਿੰਡ ਹੈ।
ਠੱਕਰ ਕਾ ਪਿੰਡ ਹੈ।
ਹਾਂਜੀ,
ਠੱਕਰ ਕੇ ਸ਼ਾਇਦ ਅੱਜ ਵੀ ਠੱਕਰ ਕੇ ਹੀ ਕਹਿੰਦੇ ਹੋਣ ਉਸ ਪਿੰਡ ਨੂੰ।
ਹਾਂ, ਕਿਆ ਕਹਿੰਦੇ ਹੋਣੇ ਨੇ ਜੀ। ਹੁਣ ਬਜ਼ੁਰਗ ਤਾਂ ਜਿਹੜੇ ਵੱਡੇ ਵੱਡੇ ਲੋਕ ਸਾਡੇ ਹੈਗੇ ਆ, ਉਹ ਤਾਂ ਗੁਜ਼ਰ ਗਏ, ਖਤਮ ਹੋ ਗਏ, ਤੇ ਹੁਣ ਨਵੀਂ ਪੀੜ੍ਹੀ ਨੂੰ ਕੀ ਪਤਾ ਲੱਗਦਾ ਹੈ?
ਹਾਂ ਹਾਂ, ਨਵੀਂ ਪੀੜ੍ਹੀ ਨੂੰ ਪਤਾ ਨਹੀਂ ਗਾ ਇਹਨਾਂ ਪਿੰਡਾਂ ਬਾਰੇ।
ਨਹੀਂ ਪਤਾ ਹੈਗਾ ਵੀ ਅਸੀਂ ਪਾਕਿਸਤਾਨ ਨੂੰ ਆਏ ਹਾਂ ਕਿ ਹਿੰਦੁਸਤਾਨ 'ਚ ਰਹੇ ਹਾਂ ਜਾਂ ਕਿਵੇਂ, ਇਹ ਇਹਨਾਂ ਨਹੀਂ ਪਤਾ।
ਹਾਂ, ਹੂੰ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਇਹ ਵਾਲਾ ਅ, ਪਿੰਡ Asafwala, ਇਹ ਇੱਥੇ ਨਹੀਂ, ਪਹਿਲੇ ਉਧਰ ਦੂਰ ਹੁੰਦਾ ਸੀ ਇੱਥੋਂ ਉਹ।
ਆਸ ਵਾਲਾ ਪਿੰਡ ਹੈ। ਹਾਂਜੀ, ਆ ਸਿਰਫ ਦੋ ਕੁ ਬੁਰਜੀਆਂ ਹੈ ਇੱਥੋਂ, ਢਾਈ ਤਿੰਨ ਬੁਰਜੀਆਂ ਬਣ ਜਾਣਗੀਆਂ।
ਹੂੰ, ਹਾਂਜੀ ਅ, ਬਾਪੂ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਿਸ਼ਨ ਸਿੰਘ।
ਬਿਸ਼ਨ ਸਿੰਘ ਜੀ, ਤੁਸੀਂ ਦੱਸ ਰਹੇ ਹੋ ਕਿ ਇੱਥੇ ਜੰਗਲ ਬੀਆਬਾਨ ਹੁੰਦੇ ਸੀਗੇ।
ਇਹ ਜਿਹਨਾਂ ਸੜਕ ਹੁੰਦੀ ਸੀ ਨਾ, ਬੰਦਾ ਇਕੱਲਾ ਨਹੀਂ ਲੰਘ ਸਕਦਾ ਸੀ,
ਹਾਂਜੀ, ਮਤਲਬ ਇੰਨਾ ਅ,
ਡਰਦੇ ਸੀ ਲੋਕ।
ਝੀਲ ਬਣ।
ਝੀਲ ਜੰਗ ਜਿਵੇਂ ਝੀਲ ਹੁੰਦੀ, ਝੀਲ ਰਕਮ ਬਾਗਾ ਬਣ ਕੇ
ਅੱਛਾ,
ਜਦੋਂ ਆਉਣਾ ਜਾਣਾ ਨਾ, ਦੋ ਬੰਦੇ ਆਉਂਦੇ ਸੀ, ਇੱਕ ਤਾਂ ਉਂਝ ਨਹੀਂ ਲੰਘਦਾ ਸੀ, ਡਰ ਲੱਗਦਾ ਸੀ ਆਹ ਇਹਨਾਂ ਗਿੱਦੜਾਂ ਗੁੱਦੜਾਂ ਦਾ ਡਰਦੇ ਆ ਨਾ ਉਸ ਟਾਈਮ।
ਹਾਂਜੀ, ਹੂੰ, ਡਰ ਲੱਗਦਾ ਸੀ ਉਹਨੂੰ। ਅੱਛਾ,
ਅਤੇ ਉਸ ਤੋਂ ਬਾਅਦ ਨਾ ਹੌਲੀ ਹੌਲੀ ਜਿਵੇਂ ਜਿਵੇਂ ਜ਼ਮੀਨ ਕੋਈ ਵਾਹ ਲਈ, ਮੈਂ ਵਾਹ ਲਈ, ਤੂੰ ਵਾਹ ਲਈ, ਉਹ ਪਤਾ ਫਰਕ ਲੱਗ ਗਿਆ ਹੌਲੀ ਹੌਲੀ ਵੀ ਬੰਦੇ ਹੁਣ ਉਹ ਲੱਗੇ ਫਿਰਦੇ, ਚੱਲ ਲੰਘ ਚੱਲੀਏ।
ਹੂੰ, ਅੱਛਾ, ਹਾਂ,
ਉਸ ਤੋਂ ਬਾਅਦ ਮੈਂ ਨੌਕਰੀ ਲੱਗਾ ਇੱਥੇ, ਤੀਹ ਰੁਪਏ ਮੇਰੀ ਨੌਕਰੀ ਹੈਗੀ ਹੈ।
ਹਾਂਜੀ, ਅੱਛਾ,
ਮੈਂ ਬੂਟੇ ਪੱਟੇ ਨੂੰ ਹੁਣ ਕੋਈ ਮਰਜ਼ੀ ਬੰਦਾ ਲਗਾ ਜਾਵੇ, ਸਾਦਗੀ ਬੂਟਾ ਲੱਭ ਜਾਵੇ ਤੇ ਮੈਨੂੰ ਫੜ ਲਵੇ ਹੱਥ, ਠੀਕ ਹੈ।
ਸਹੀ ਗੱਲ ਹੈ।
ਹੁਣ ਜਿਵੇਂ ਜਿਵੇਂ ਵਡੇਰੇ ਹੁੰਦੇ ਜਾਂਦੇ ਆ, ਸਾਡਾ ਕੰਮ ਠੰਡਾ ਹੁੰਦਾ ਜਾਂਦਾ ਹੈ ਤੇ ਜਿਹੜੇ ਛੋਟੇ ਨੇ ਉਹ ਚੜ੍ਹੇ ਜਾਂਦੇ ਨੇ।
ਹੂੰ, ਹਾਂ,
ਹੈਂ, ਇਹ ਜਿੰਨੀ ਜ਼ਮੀਨ ਹੈਗੀ ਹੈ ਇਹ ਬਲਦਾਂ ਦੇ ਵਹਿੰਦੀ, ਕੋਈ ਟਰੈਕਟਰ ਨਹੀਂ ਆ, ਕੋਈ ਚੀਜ਼ ਨਹੀਂ ਹੈ।
ਹਾਂਜੀ, ਅੱਛਾ, ਹਾਂ
ਖੂਹਾਂ ਦਾ ਪਾਣੀ ਲੱਗਦਾ, ਕਿਸੇ ਦੋ ਕਨਾਲੀ ਬੀਜਣੀ ਹੈ, ਕਿਸੇ ਚਾਰ ਕਨਾਲੀ ਬੀਜਣੀ ਹੈ।
ਹਾਂ,
ਹੁਣ ਵੇਖ ਜਾ ਤੇ ਕਿੱਲਿਆਂ ਦੇ ਕਿੱਲੇ ਬੀਜੀ ਬੈਠੇ, ਕਣਕ, ਦਾਈ ਸਾਰੀ ਬੀਜੀ ਪਈ, ਲਹਿਰਾਂ ਬਹਿਰਾਂ।
ਲਹਿਰਾਂ ਬਹਿਰਾਂ ਹੋਈਆਂ ਪਈਆਂ।
ਤੇ ਜੋ ਬੰਨੇ ਤੇ ਲੰਘਣੇ ਆ ਨਾ, ਉਹ ਆਂਦੇ ਯਾਰ ਮੇਰਾ ਬੰਨਾ ਲਤਾੜੀ ਜਾਂਦੇ।
ਹੂੰ।
ਹੁਣ ਇਸ ਟਾਈਮ ਉਹਦਾ ਪਰਵਾਹ ਕੋਈ ਨਹੀਂ, ਇੱਕ ਘਰ ਪਕਾਉਂਦਾ, ਚਾਰ ਘਰ ਰੋਟੀ ਖਾਂਦੇ।
ਤੇ ਇਹ ਵਾਲਾ ਪਿੰਡ ਜਿਹੜਾ Asafwala ਹੈ, ਇਹ ਇੱਥੇ ਹੈਗਾ ਸੀ ਕਿ ਉਧਰ ਵਾਲਾ ਪਿੰਡ ਪੁਰਾਣਾ ਹੈਗਾ?
ਹਾਂਜੀ, ਪੁਰਾਣਾ ਪਿੰਡ ਤਾਂ ਥੱਲੇ ਖੜਾ ਅਸ ਵਾਲਾ, ਹਾਂ ਇੱਥੇ ਪਾਰ ਹੈਗਾ ਇਹ ਬੰਨ ਤੋਂ।
ਪੁਰਾਣਾ ਪਿੰਡ ਥੱਲੇ ਹੈਗਾ। ਅੱਛਾ, ਬੰਨ ਤੋਂ ਪਾਰ ਹੈ।
ਹਾਂ, ਉਹਦੇ ਉਹਦੇ ਹੁਣ ਹੁਣ ਤਾਂ ਪੱਟਿਆ ਜੋ ਗਿਆ ਉਹ, ਉਹ ਆ ਆ ਗਏ,
ਉਹ ਉੱਥੇ ਲੋਕ ਰਹਿੰਦੇ ਹੁਣ? ਉਹ ਪੱਟਿਆ ਗਿਆ। ਅੱਛਾ, ਉਹੀ ਲੋਕ ਇੱਥੇ ਆ ਕੇ ਆਬਾਦ ਹੋ ਗਏ।
ਇਹ ਇੱਥੇ ਆ ਗਏ। ਹਾਂਜੀ,
ਮਤਲਬ ਕਿ ਪੁਰਾਣਾ ਪਿੰਡ ਉਹ ਵਾਲਾ ਸੀਗਾ ਤੇ ਇਹ ਨਵਾਂ ਆਬਾਦ ਹੋਇਆ Asafwala ਜਿਹੜਾ।
ਇਹ ਨਵਾਂ ਬਾਅਦ ਚ ਹੋਇਆ ਆਸ।